ਪਰਮਾਤਮਾ, ਗਰੀਬ ਦੀ ਦੁਆ ਤੇ ਪਰਮਾਤਮਾ ਦੀ ਦਰਗਾਹ ਕਹਿੰਦੇ ਸਿੱਧਾ ਰਸਤਾ ਹੈ, ਔਰ ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਉਹ 'ਚ ਵੀ ਕੋਈ ਬਾਈਪਾਸ ਨਹੀਂ, ਰਸਤਾ ਉਹ ਵੀ ਸਿੱਧਾ। ਬਹੁਤ ਸਾਰੇ ਬੰਦੇ ਨੇ ਜਿਹੜੇ ਧੌਣ 'ਚ ਕਿੱਲਾ ਲਈ ਫਿਰਦੇ ਨੇ ਅਜੇ ਵੀ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਕਰ ਦਿਆਂਗੇ, ਇਹ ਕਰ ਦਿਆਂਗੇ। ਲੋਕ ਕੱਢ ਦਿੰਦੇ ਆ ਕਿੱਲਾ ਜੀ, ਪਬਲਿਕ ਹੈ। ਆਪਸ 'ਚ ਸਾਰੇ ਰਲੇ ਹੋਏ ਸੀ, ਪੰਜਾਬ ਨੂੰ ਲੁੱਟੀ ਜਾਂਦੇ ਸੀ, ਸੋਚਿਆ ਨਹੀਂ ਸੀ ਇਹਨਾਂ ਨੇ। ਇਹਨੂੰ ਐ ਸੀ ਆਪਾਂ ਦੋਨੇ ਹੀ ਆ, ਕਦੇ ਤੂੰ ਕਦੇ ਮੈਂ, ਲੋਕਾਂ ਕੋਲੇ ਹੋਰ ਕੋਈ ਰਾਹ ਨਹੀਂ। ਤੂੰ ਆ ਗਿਆ ਮੈਂ ਤੈਨੂੰ, ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਧੌਣ ਚੋਂ ਕਿੱਲੇ ਕੱਢਣ ਦੀ ਉਹ ਲਾਈ ਹੈ ਤੇ ਕੱਢੇ ਤੁਸੀਂ ਐ। ਮੈਂ ਤਾਂ ਇਹੀ ਦੱਸਿਆ ਵੀ ਇਹਦੇ ਵੀ ਕਿੱਲਾ ਹੈ ਧੌਣ ਚ, ਇਹਦੇ ਵੀ ਧੌਣ ਚ ਕਿੱਲਾ ਹੈ। ਤੁਸੀਂ ਕਿਹਾ ਅੱਛਾ ਠੀਕ ਹੈ, ਆਹ ਲੈ ਕੱਢਤਾ। ਉਹਨਾਂ ਨੂੰ ਕੋਈ ਪੰਜਾਬ ਦੇ ਮੁੱਦਿਆਂ ਦਾ ਫਿਕਰ ਨਹੀਂ, ਉਹਨੂੰ ਸਿਰਫ ਆਪਦੀ ਕੁਰਸੀ ਦਾ ਫਿਕਰ ਹੈ। ਉਹ ਕੁਰਸੀ ਜਿਹਤੇ ਮੈਂ ਬਹਿੰਦਾ ਹੀ ਨਹੀਂ, ਕੁਰਸੀ ਤਾਂ ਬੈਠਾਂ ਜੇ ਲੋਕਾਂ ਜਾਣ ਤੋਂ ਟਾਈਮ ਮਿਲੇ। ਉਹਦੇ 'ਚ CSR ਦਾ ਪੈਸਾ ਵੀ ਆ ਸਕਦਾ ਹੈ, ਜਿਹੜਾ ਇੰਡਸਟਰੀ ਵਾਲੇ ਆਪਣੇ ਪ੍ਰੋਫਿਟ ਦਾ ਇੱਕ ਹਿੱਸਾ ਜਮ੍ਹਾਂ ਕਰਾਉਂਦੇ ਨੇ, ਉਹਨੂੰ CSR ਕਹਿੰਦੇ ਆ। ਉਹਦੇ 'ਚ MP ਜਿਹੜੇ ਨੇ ਪੂਰੇ ਦੇਸ਼ ਦੇ, ਉਹ ਚਾਹੇ ਰਾਜ ਸਭਾ ਦੇ ਨੇ ਚਾਹੇ ਲੋਕ ਸਭਾ ਦੇ ਨੇ, 1 ਕਰੋੜ ਰੁਪਈਆ ਆਪਣੇ MP lead ਚੋਂ ਪਾ ਸਕਦੇ ਨੇ। ਇਸ ਕਰਕੇ ਸਾਨੂੰ ਨਵਾਂ ਬਣਾਉਣਾ ਪਿਆ। ਜਿਹੜਾ ਰੂਟੀਨ ਦਾ CM relief fund ਹੈ, ਉਹਦੇ 'ਚ MP ਜਿਹੜਾ ਪੈਸੇ ਨਹੀਂ ਪਾ ਸਕਦਾ, ਉਹ 'ਚ CSR ਦਾ ਪੈਸਾ ਨਹੀਂ ਆ ਸਕਦਾ। ਉਹ 'ਚ ਕੋਈ ਬਾਹਰਲੇ ਮੁਲਕਾਂ 'ਚ ਬੈਠੇ ਆ, ਗਏ ਪੰਜਾਬ ਤੋਂ ਹੀ ਹੋਏ ਆ, ਉਹ ਵੀ ਪ੍ਰਮਾਤਮਾ ਨੇ ਮਿਹਨਤ ਕਰਕੇ ਉਹਨਾਂ ਦੇ ਖਜ਼ਾਨੇ ਭਰੇ ਹੋਏ ਨੇ, ਵੈਲ ਆਫ ਨੇ, ਬੜੀ ਕਿਰਪਾ, ਉਹ ਵੀ ਆਪਣੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਆ, ਉਹ ਵੀ ਪੈਸੇ ਪਾ ਸਕਦੇ ਆ ਉੱਥੇ ਬੈਠੇ। ਔਰ ਕੱਲੇ ਕੱਲੇ ਪੈਸੇ ਦਾ ਹਿਸਾਬ ਹੋਊਗਾ, ਚੇਅਰਮੈਨ ਉਹਦਾ ਮੁੱਖ ਮੰਤਰੀ ਆਪ ਹੁੰਦਾ ਹੈ। ਤੇ ਪੈਸੇ ਦੇ ਮਾਮਲੇ 'ਚ 3.75 ਸਾਲ ਹੋ ਗਏ, 1 ਰੁਪਈਏ ਦਾ ਵੀ ਕੋਈ ਇਲਜ਼ਾਮ ਸਾਡੇ ਤੇ ਲਾ ਕੇ ਦਿਖਾ ਦਿਓ ਕਿ 1 ਰੁਪਈਆ ਭਗਵੰਤ ਮਾਨ ਸਰਕਾਰੀ ਜਿਹੜਾ ਖਾ ਗਿਆ। ਮੈਂ ਤਾਂ ਇੱਥੋਂ ਤੱਕ ਕਿਹਾ ਹੋਇਆ ਕਿ ਜੇ 1 ਰੁਪਈਆ ਖਾ ਲਿਆ, ਸਮਝ ਲਓ ਰੁਪਈਆ ਨਹੀਂ ਖਾਧਾ, ਮੈਂ ਸਲਫਾਸ ਦੀ ਗੋਲੀ ਖਾ ਲਈ। ਇਸ ਲੈਵਲ ਤੱਕ ਇੱਥੇ ਇਸ ਚਿੱਕੜ ਵਾਲੇ ਮਾਹੌਲ 'ਚ ਆਪਣਾ ਦਾਮਨ ਸਾਫ਼ ਰੱਖਣਾ ਬਹੁਤ ਔਖਾ ਹੈ ਜੀ। ਇਹ ਤੁਹਾਡੇ ਆਸ਼ੀਰਵਾਦ ਸਦਕਾ ਪ੍ਰਮਾਤਮਾ ਨੇ ਸੁਮੱਤ ਬਖਸ਼ੀ ਹੈ, ਬਲ ਬਖਸ਼ਿਆ ਹੈ। ਲੋਕਾਂ ਦੀ ਸੇਵਾ ਚੋਂ ਹੀ ਸੰਤੁਸ਼ਟੀ ਮਿਲਦੀ ਹੈ, ਪੈਸੇ ਵਾਲਿਆਂ ਨੂੰ ਸੰਤੁਸ਼ਟੀ ਨਹੀਂ ਮਿਲਦੀ। ਉਹ ਕਹਿੰਦੇ ਹਾਂ, 8-10 ਕਮਰਿਆਂ ਵਾਲਾ ਘਰ ਵੀ, 8-10 ਕਮਰਿਆਂ ਵਾਲਾ ਘਰ ਵੀ ਹਜ਼ੂਰ ਹੁੰਦਾ ਹੈ। ਬੰਦਾ ਤਾਂ ਇੱਕ ਕਮਰੇ 'ਚ ਹੀ ਸੌਂਦਾ ਹੈ, ਬਾਕੀ ਕਮਰਿਆਂ 'ਚ ਉਹਦਾ ਗਰੂਰ ਹੁੰਦਾ ਹੈ। ਸੌਣਾ ਤਾਂ ਉਨੀ ਜਗ੍ਹਾ ਤੇ ਹੀ ਹੈ, ਰੋਟੀਆਂ ਉਹੀ ਦੋ ਖਾਣੀਆਂ, ਬਲਕਿ ਜ਼ਿਆਦਾ ਪੈਸੇ ਦੀ ਟੈਨਸ਼ਨ 'ਚ ਡਾਕਟਰ ਵੀ ਘਟਾ ਦਿੰਦਾ ਵੀ ਕੱਦੂ ਦਾ ਸੂਪ ਪੀਆ ਕਰੋ, ਕਰੇਲੇ ਦਾ ਸੂਪ ਪੀਆ ਕਰੋ। ਸੋ ਇਹ ਜ਼ਿਆਦਾ ਵੀ ਮਾੜਾ ਹੈ, ਇਹ ਘੱਟ ਵੀ ਮਾੜਾ ਹੈ। ਜ਼ਿਆਦੇ ਵਾਲਾ ਜੇ ਘੱਟ ਵਾਲੇ ਨੂੰ ਦਸਵੰਧ ਕੱਢ ਲੇ, ਉਹਨੂੰ ਜਿੰਨੀ ਖੁਸ਼ੀ ਮਿਲੂਗੀ ਨਾ, ਜਿੰਨਾ ਸੰਤੁਸ਼ਟ ਮਿਲੂਗਾ, ਉਹ ਦੁਨੀਆ 'ਚ ਕਿਤੇ ਉਹਦੇ ਕਰੰਸੀ ਦੇ ਵਿੱਚ ਕੋਈ ਕਿਸੇ ਦੀ ਕੀਮਤ ਨਹੀਂ ਹੈ। ਅੱਜ ਇਹਨਾਂ ਜੋੜੀਆਂ ਨੂੰ ਆਸ਼ੀਰਵਾਦ ਦੇਣ ਆਏ ਹੋ, ਆਮ ਘਰਾਂ ਦੇ ਧੀਆਂ ਪੁੱਤ ਨੇ।
ਇਹਨਾਂ ਨੇ ਧੀਆਂ ਵਾਲਿਆਂ ਨੇ, ਖਾਸ ਤੌਰ ਤੇ ਮਾਪਿਆਂ ਨੇ ਸੋਚਿਆ ਨਹੀਂ ਹੋਣਾ ਕਿ ਸਾਡੀ ਧੀ ਦਾ ਵਿਆਹ ਜਿਹੜਾ ਉਹ ਬਿਨਾਂ ਕਿਸੇ ਜ਼ਮੀਨ ਗਹਿਣੇ ਧਰੇ ਜਾਂ ਬਿਨਾਂ ਕਿਸੇ ਕਰਜ਼ਾ ਲਏ ਤੋਂ ਹੋ ਜਾਊਗਾ। ਇਸ ਤਰ੍ਹਾਂ ਦੇ ਸਮਾਜਿਕ ਤੇ ਪੁੰਨ ਦੇ ਕੰਮਾਂ 'ਚ ਹਿੱਸਾ ਜ਼ਰੂਰ ਲਿਆ ਕਰੋ। ਮੈਂ ਨਹੀਂ ਕਹਿੰਦਾ ਕਿ ਪੈਸੇ ਦਿਓ, ਤੁਹਾਡਾ ਆਉਣਾ ਹੀ ਇਹਨਾਂ ਲਈ ਅੱਜ ਬੜਾ ਵੱਡਾ ਆਸ਼ੀਰਵਾਦ ਹੈ। ਪੂਰੀ ਦੁਨੀਆ 'ਚ ਟੀਵੀਆਂ ਤੇ ਅਖਬਾਰਾਂ 'ਚ ਫੋਟੋਆਂ ਜਾਣਗੀਆਂ। ਇਹੀ ਆਪਾਂ ਚਾਹੁੰਦੇ ਹੁੰਦੇ ਹਾਂ, ਹੋਰ ਕੀ ਕਰਦੇ ਹੁੰਦੇ ਕਿ ਭਾਈ ਸਾਡਾ ਸਮਾਜ ਦੇ ਵਿੱਚ ਨਾਂ ਹੋਵੇ, ਸਾਨੂੰ ਵੀ ਚਾਰ ਬੰਦੇ ਜਾਣਦੇ ਹੋਣ। ਮੇਰੇ ਸਾਹਮਣੇ ਮੇਰੇ ਪੁਰਾਣੇ ਸਾਥੀ ਬੈਠੇ ਆ, ਮੂਨਕ ਵਾਲੇ, ਮੰਡਵੀ ਵਾਲੇ, ਸਲੇਮਗੜ੍ਹ, ਰਾਜਲਹੇੜੀ ਵਾਲੇ, ਲੇਲਾਂ ਵਾਲੇ, ਪਾਪੜਿਆਂ ਵਾਲੇ, ਬੱਲਰਿਆਂ ਵਾਲੇ, ਢੀਂਡਸੇ ਵਾਲੇ, ਸ਼ਾਦੀ ਹਰੀ ਵਾਲੇ, ਹਰਿਆਊ ਵਾਲੇ, ਕੱਲਾ ਕੱਲਾ ਪਿੰਡ ਯਾਦ ਹੈ। ਇੱਥੋਂ ਖੱਬੇ ਨੂੰ ਨਿਕਲ ਜਾਓ, ਖਾਈ ਆਉਂਦਾ ਪਹਿਲਾਂ, ਖਾਈ ਵਾਲੇ, ਨੰਗਲੇ ਵਾਲੇ, ਖੋਖਰ ਵਾਲੇ, ਮੈਂ ਦੇਖੀ ਜਾਂਦਾ ਸਾਰੇ ਬੈਠੇ ਆ, ਖੰਡੇਬਾਦ ਵਾਲੇ ਬੈਠੇ ਆ, ਸਤਵੰਤ ਜੀ, ਕਾਮਰੇਡ ਸਾਹਿਬ, ਪਟਾਲਾਂ ਕਲਾਂ, ਪਟਾਲ ਖੁਰਦ। ਸੋ ਇੱਕ ਇੱਕ ਪਿੰਡ ਮੇਰੇ ਉਂਗਲਾਂ ਦੇ ਪੋਟਿਆਂ ਤੇ ਯਾਦ ਹੈ, ਕਿਉਂਕਿ ਪਿੰਡਾਂ 'ਚ ਪੰਜਾਬ ਵਸਦਾ ਜੀ। ਸੱਚੇ ਸੁੱਚੇ ਦਿਲ ਵਾਲੇ ਬੰਦੇ ਆ ਮਾਲਵੇ ਦੇ, ਜੋ ਗੱਲ ਦਿਲ ਤੇ ਹੈ, ਉਹੀ ਜ਼ੁਬਾਨ ਤੇ ਹੈ। ਸਾਨੂੰ ਛਲ ਕਪਟ ਨਹੀਂ ਆਉਂਦੇ। ਅਸੀਂ ਇਹ ਨਹੀਂ ਕਹਿੰਦੇ ਮੂੰਹ ਤੋਂ ਕੁਝ ਹੋਰ ਬੋਲਦੇ ਹਾਂ, ਦਿਲੋਂ ਕੁਝ ਹੋਰ ਕਰਦੇ ਹਾਂ। ਜੋ ਦਿਲੋਂ ਕਰਦੇ ਹਾਂ, ਉਹੀ ਜ਼ੁਬਾਨ ਤੇ ਹੁੰਦਾ ਹੈ। ਸੋ ਇਸ ਗੱਲ ਲਈ ਮੈਂ ਤੁਹਾਡੀ ਵਧਾਈ ਤੁਹਾਨੂੰ ਮੈਂ ਦਿੰਨਾ ਕਿ ਤੁਸੀਂ ਸੱਚੇ ਸੁੱਚੇ ਲੋਕ ਹੋ। ਪਰਮਾਤਮਾ ਸੱਚਿਆਂ ਦੀ ਸੁਣਦਾ। ਪਰਮਾਤਮਾ ਗਰੀਬ ਦੀ ਦੁਆ ਤੇ ਪਰਮਾਤਮਾ ਦੀ ਦਰਗਾਹ ਕਹਿੰਦੇ ਸਿੱਧਾ ਰਸਤਾ ਹੈ। ਔਰ ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਉਹ 'ਚ ਵੀ ਕੋਈ ਬਾਈਪਾਸ ਨਹੀਂ, ਰਸਤਾ ਉਹ ਵੀ ਸਿੱਧਾ ਹੈ। ਸੋ ਕਿਸੇ ਗਰੀਬ ਦਾ ਹੱਕ ਨਾ ਮਾਰੋ। ਜੇ ਉਹਦੀ ਗਰੀਬ ਦੀ ਹਾਅ ਲੱਗਦੀ ਹੈ ਤਾਂ ਫਿਰ ਜਦੋਂ ਲੱਗਦੀ ਹੈ ਫਿਰ ਉਹ ਪੁੱਛ ਲਓ ਦੂਜਿਆਂ ਨੂੰ, ਫਿਰ ਉਹ ਕਿਤੇ ਨੇੜੇ ਤੇੜੇ ਨਹੀਂ ਲੱਭਦੇ। ਉਹ ਕਿਸੇ ਪਾਸੇ ਵੀ ਹੋ ਜੇ, ਚਾਹੇ ਜਿੱਥੇ ਵੀ ਤੁਸੀਂ ਗਰੀਬ ਨਾਲ ਧੱਕਾ ਕਰੋਗੇ ਜਾਂ ਗਰੀਬ ਦਾ ਹੱਕ ਮਾਰੋਗੇ, ਗਰੀਬ ਕਰ ਤਾਂ ਕੋਈ ਸਕਦਾ ਨਹੀਂ, ਬਦਦੁਆ ਹੀ ਦੇ ਸਕਦਾ, ਪਰ ਬਦਦੁਆ ਸਿੱਧੀ ਪਰਮਾਤਮਾ ਤੱਕ ਪਹੁੰਚਦੀ ਹੈ। ਕਿਤੇ ਨਾ ਕਿਤੇ ਐਸੇ ਜਨਮ 'ਚ ਹੀ ਉਹ ਪੈਸਾ, ਆਪਾਂ ਕਹਿੰਦੇ ਆ ਕਿ ਸਵਰਗ ਨਰਕ ਇੱਥੇ ਹੀ ਨੇ, ਸੁਰਗ ਨਰਕ ਇੱਥੇ ਹੀ ਨੇ, ਇੱਥੇ ਹੀ ਨਿਕਲ ਜਾਂਦਾ ਕਿਵੇਂ ਨਾ ਕਿਵੇਂ, ਕਿਸੇ ਨਾ ਕਿਸੇ ਰੂਪ 'ਚ ਆਪਾਂ ਨਿਕਲਦਾ ਦੇਖਿਆ। ਪਿੰਡਾਂ 'ਚ ਉਦਾਹਰਨਾਂ ਨੇ ਬੜੀਆਂ। ਬਹੁਤ ਸਾਰੇ ਬੰਦੇ ਨੇ ਜਿਹੜੇ ਧੌਣ 'ਚ ਕਿੱਲਾ ਲਈ ਫਿਰਦੇ ਨੇ ਅਜੇ ਵੀ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਕਰ ਦਿਆਂਗੇ, ਇਹ ਕਰ ਦਿਆਂਗੇ। ਲੋਕ ਕੱਢ ਦਿੰਦੇ ਆ ਕਿੱਲਾ ਜੀ, ਪਬਲਿਕ ਹੈ।
ਆਪਸ 'ਚ ਸਾਰੇ ਰਲੇ ਹੋਏ ਸੀ, ਪੰਜਾਬ ਨੂੰ ਲੁੱਟੀ ਜਾਂਦੇ ਸੀ। ਸੋਚਿਆ ਨਹੀਂ ਸੀ ਇਹਨਾਂ ਨੇ। ਇਹਨੂੰ ਐ ਸੀ ਆਪਾਂ ਦੋਨੇ ਹੀ ਆ, ਕਦੇ ਤੂੰ ਕਦੇ ਮੈਂ, ਲੋਕਾਂ ਕੋਲੇ ਹੋਰ ਕੋਈ ਰਾਹ ਨਹੀਂ। ਤੂੰ ਆ ਗਿਆ ਮੈਂ ਤੈਨੂੰ, ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਸਮਝੌਤੇ ਹੋਏ ਹੋਏ ਸੀ। ਉਹ ਬਿਆਨ ਦੇਣ 'ਚ ਇੱਕ ਦੂਜੇ ਦਾ ਐਂ ਲੱਗਦਾ ਸੀ ਕਿ ਵੀ ਜੇ ਕਿਤੇ ਮਿਲ ਪਏ ਤਾਂ ਜੁੰਡਮ ਜੁੰਡੀ ਹੋਣਗੇ, ਤਾਂ ਇਹ ਤਾਂ ਥਾਪੜੋ ਥਾਪੜੀ ਹੋਣਗੇ। ਪਰ ਜਦੋਂ ਇਕੱਠੇ ਹੁੰਦੇ ਸੀ, ਕੀ ਹਾਲ ਚਾਲ ਹੈ, ਠੀਕ ਹੈ, ਉਹ ਕਰ ਲਿਆ ਸੀ ਕੰਮ, ਹਾਂ ਉਹ ਹੋ ਗਿਆ ਸੀ, ਇੱਕ ਥੋੜਾ ਜਿਹਾ ਹੋਰ ਕਰ ਦਿਓ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ। ਇਹਨਾਂ ਨੂੰ ਇਹ ਨਹੀਂ ਪਤਾ ਸੀ ਕੋਈ ਤੀਜਾ ਵੀ ਆਊਗਾ ਸਤੌਜ ਤੋਂ। ਇਹ ਪਤਾ ਨਹੀਂ ਸੀ ਇਹਨਾਂ ਨੂੰ ਵੀ ਉਹ ਤੁਹਾਨੂੰ ਜਿਹੜਾ ਲੁੱਟਿਆ ਤੁਸੀਂ ਪੰਜਾਬ, ਉਹ ਤੁਹਾਡੇ ਤੋਂ ਹਿਸਾਬ ਮੰਗੂਗਾ। ਇਹ ਪਤਾ ਨਹੀਂ ਸੀ ਉਹਨਾਂ ਨੂੰ। ਆਪਣੀ ਤਾਂ ਰੱਬ ਨੇ ਡਿਊਟੀ ਧੌਣ ਚੋਂ ਕਿੱਲੇ ਕੱਢਣ ਦੀ ਉਹ ਲਾਈ ਹੈ ਤੇ ਕੱਢੇ ਤੁਸੀਂ ਐ। ਮੈਂ ਤਾਂ ਇਹੀ ਦੱਸਿਆ ਵੀ ਇਹਦੇ ਵੀ ਕਿੱਲਾ ਹੈ ਧੌਣ ਚ, ਇਹਦੇ ਵੀ ਧੌਣ ਚ ਕਿੱਲਾ ਹੈ। ਤੁਸੀਂ ਕਿਹਾ ਅੱਛਾ ਠੀਕ ਹੈ, ਆ ਲਓ ਕੱਢਤਾ। ਤਾਂ ਮਸ਼ੀਨਾਂ ਦੇ ਬਟਨ ਦੱਬ ਦੱਬ ਕੇ ਤੁਸੀਂ ਕਿੱਲੇ ਕੱਢੇ ਨੇ। ਤੇ ਅੱਜ ਪੰਜਾਬ ਇੱਕ ਸੁਖੀ ਰਾਹ ਤੇ ਬੜੀ ਮੁਸ਼ਕਲ ਨਾਲ ਪਟੜੀ ਤੇ ਚੜਿਆ, ਸਪੀਡ ਫੜਦਾ ਜਾਂਦਾ ਹੈ। ਟਾਈਮ ਲੱਗ ਜੂਗਾ ਥੋੜਾ ਜਿਹਾ, ਪਰ 3.5-4 ਸਾਲ ਦੀ ਉਮਰ ਹੈ। ਜੇ ਬੱਚੇ ਨੂੰ ਵੀ ਆਪਾਂ ਕੰਪੇਅਰ ਕਰ ਲਈਏ, 3.5-4 ਸਾਲ ਦਾ ਬੱਚਾ ਤੋਤਲਾ ਤੋਤਲਾ ਬੋਲਣ ਲੱਗਦਾ, ਪਹਿਲੀ ਦੂਜੀ ਕਲਾਸ 'ਚ ਜਾਣ ਲੱਗਦਾ, ਹਜੇ BA MA ਕਰਨੀ ਹੈ ਬੱਚੇ ਨੇ। 55,000 56,000 ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇਤੀਆਂ। 1 ਰੁਪਈਆ ਵੀ ਕੋਈ ਸਿਫਾਰਸ਼ ਵਾਲਾ ਕਹਿ ਦੇ ਵੀ 1 ਰੁਪਈਆ ਮਿਲ ਲੱਗ ਗਿਆ ਸਾਡਾ ਜੀ ਪੈਸੇ ਰਿਸ਼ਵਤ ਦੇ ਜਾਂ ਕੋਈ ਸਿਫਾਰਸ਼ ਲੱਗ ਗਈ, 1 ਰੁਪਈਆ ਨਹੀਂ। ਕੱਸੀਆਂ ਦਾ, ਨਹਿਰਾਂ ਦਾ, ਸੂਇਆਂ ਦਾ, ਰਜਬਾਹਿਆਂ ਦਾ ਬੰਦ ਪਏ ਸੀ ਜਿਹੜੇ, ਉਹਨਾਂ ਦਾ ਪਾਣੀ ਜਿਹੜਾ 38-38 ਸਾਲਾਂ ਬਾਅਦ ਲੋਕ ਕਹਿੰਦੇ ਪਾਣੀ ਦੇਖਿਆ ਜੀ ਆ ਕੱਸੀ 'ਚ, ਪਾਈਪਾਂ ਥੱਲੇ ਦੱਬਤੀਆਂ, ਕੰਮ ਚੱਲ ਰਿਹਾ ਹੈ। ਬਿਜਲੀ ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਂਦੀ ਹੈ ਬਿਜਲੀ? ਖੇਤਾਂ ਵਾਲੀ ਦਿਨੇ ਆਉਂਦੀ ਹੈ ਨਾ। ਮੈਂ ਦੋ ਗੱਲਾਂ ਕਹੀਆਂ ਸੀ ਜਦੋਂ ਆਪਾਂ ਨਵੇਂ ਨਵੇਂ ਆਏ ਆ, ਕਿਉਂਕਿ ਮੇਰੇ ਦਿਮਾਗ 'ਚ ਨਕਸ਼ੇ ਬਣੇ ਪਏ ਸੀ ਕਿ ਜੇ ਲੋਕਾਂ ਨੇ ਮੌਕਾ ਦਿੱਤਾ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ। ਦੋ ਗੱਲਾਂ ਕਹੀਆਂ ਸੀ। ਇੱਕ ਤਾਂ ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ, ਇੱਕ ਤਾਂ ਇਹ ਗੱਲ ਕਹੀ ਸੀ। ਇੱਕ ਮੈਂ ਕਿਹਾ ਸੀ ਕਿ ਗੋਰੇ ਅੰਗਰੇਜ਼ ਇੱਥੇ ਆ ਕੇ ਕੰਮ ਕਰਿਆ ਕਰਨਗੇ, ਫੈਕਟਰੀਆਂ ਖੋਲਣਗੇ। ਦੋਨਾਂ ਦਾ ਅਕਾਲੀ ਦਲ ਤੇ ਕਾਂਗਰਸ ਨੇ ਮਜ਼ਾਕ ਉਡਾਇਆ ਸੀ, ਲੈ ਇਹ ਕਿਵੇਂ ਹੋ ਜਾਊਗਾ, ਲੈ ਕਿਵੇਂ ਹੋ ਜਾਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਜਿੱਦੇ ਹੋ ਗਿਆ ਉਹਦੇ ਗੱਲ ਕਰਾਂਗੇ। ਜਦੋਂ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, ਨਾਲ ਕੋਲੇ ਦੀ ਖਾਨ ਚਲਾਈ ਤੇ ਬਿਜਲੀ ਹੋ ਗਈ ਆਮ।
ਦਿਨੇ ਮੈਂ ਕਿਹਾ ਵੀ ਦਫ਼ਤਰਾਂ ਦਾ ਟਾਈਮ 9 ਤੋਂ 5 ਹੈ ਸਰਕਾਰੀ ਦਫ਼ਤਰਾਂ ਦਾ, ਤੇ ਕਿਸਾਨਾਂ ਦਾ ਟਾਈਮ ਖੇਤ ਜਾਣ ਦਾ ਰਾਤ ਦੇ 1 ਵਜੇ ਤੋਂ ਕਿਉਂ ਆ ਵੀ? ਸੱਪਾਂ ਦੀਆਂ ਸਿਰੀਆਂ ਮੱਧਦੇ ਫਿਰਦੇ ਆ ਉੱਥੇ, ਮੱਛਰ ਨਾਲ ਮਲੇਰੀਆ ਕਰਾਉਂਦੇ ਫਿਰਦੇ ਆ। 9 ਤੋਂ 5 ਦਿਓ ਸਵੇਰੇ, ਤੇ ਨਾਲ ਵੱਧ ਦੇ ਦਿਓ, 9 ਤੋਂ 9 ਦੇ ਦਿਓ, 12 ਘੰਟੇ ਦੇ ਦਿਓ। ਕੋਈ ਕਮਲੇ ਨਹੀਂ ਹੈਗੇ ਕਿਸਾਨ ਵੀ ਆਪਦੀ ਵੱਟਾਂ ਤੋੜ ਲੈਣਗੇ, ਬੰਦ ਕਰ ਦੇਣਗੇ ਮੋਟਰ, ਉਹ ਅਗਲੇ ਦਿਨ ਲਾ ਲੈਣਗੇ, ਕਹਿੰਦੇ ਜਦੋਂ ਮਰਜ਼ੀ ਚਲਾ ਲਓ। ਹੁਣ ਮੇਰੇ ਕੋਲ ਵੀਡੀਓ ਆਉਂਦੀਆਂ ਨੇ ਕਿ ਬੱਲਬ ਜਗਦਾ ਜੀ, ਬਿਜਲੀ ਹੈਗੀ ਆ ਪਰ ਮੋਟਰ ਖੜੀ ਹੈ, ਕਿਉਂਕਿ ਇਧਰੋਂ ਦਮਾ ਦਮ ਦਮਾ ਦਮ ਕੱਸੀ ਵਾਲਾ ਪਾਣੀ ਆ ਰਿਹਾ ਜੀ, ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲੱਗ ਗਿਆ। ਆ ਕੁਝ ਦਿਨ ਪਹਿਲਾਂ, ਪਰਸੋਂ ਚੌਥੇ, ਸ਼ੰਭੂ ਬਾਰਡਰ ਦੇ ਨੇੜੇ ਹਾਲੈਂਡ ਦੀ ਕੰਪਨੀ ਹੈ, ਨੀਦਰਲੈਂਡ ਦੀ, ਡੀ ਹੌਜ਼, ਰਾਇਲ ਡੀ ਹੌਜ਼, ਕੈਟਲ ਫੀਡ ਬਣਾਉਂਦੀ ਹੈ, ਪਸ਼ੂਆਂ ਦਾ ਚਾਰਾ, ਜਿਵੇਂ ਆਪਾਂ ਖਲ ਬਣਾਉਂਦੇ ਹਾਂ, ਲੇਟੈਸਟ ਕਿਸਮ ਦੀ ਹੈ, ਦੁਨੀਆ ਦੀ ਪੰਜਵੇਂ ਨੰਬਰ ਦੀ, ਟੌਪ 5 ਨੰਬਰਾਂ ਦੀ ਦੁਨੀਆ ਦੀ ਕੰਪਨੀ ਹੈ। ਉਹ ਆਏ ਪਿਛਲੇ ਸਾਲ ਅਕਤੂਬਰ ਚ, ਉਹਨਾਂ ਦਾ ਉਦਘਾਟਨ ਕੀਤਾ ਸੀ, ਨੀਂਹ ਪੱਥਰ ਰੱਖਿਆ ਸੀ, ਪਹਿਲੀ ਇੱਟ ਲਾ ਕੇ। ਇਸ ਸਾਲ ਉਹਨਾਂ ਨੇ 1 ਅਕਤੂਬਰ ਨੂੰ ਪਹਿਲੀ ਬੋਰੀ ਕੈਟਲ ਫੀਡ ਦੀ ਫੈਕਟਰੀ ਚੋਂ ਬਾਹਰ ਕੱਢ ਕੇ, ਐਤਕੀ ਫਿਰ ਉਹਨਾਂ ਨੇ ਮੈਥੋਂ ਹੀ ਉਦਘਾਟਨ ਕਰਾਇਆ। ਆ ਗਏ ਨਾ ਗੋਰੇ ਫਿਰ, ਹੁਣ ਨਹੀਂ ਬੋਲਦੇ। ਹੁਣ ਉਹਨਾਂ ਨੂੰ ਪੁੱਛ ਲਓ, ਨਾ ਨਾ, ਇਹ ਤਾਂ ਐ ਨਹੀਂ, ਇਹ ਤਾਂ ਐ ਨਹੀਂ, ਜਿਉਂ ਲੱਗਦੇ ਆ ਮੈਨੂੰ ਗਾਲਾਂ ਦੇਣ ਤੜਕੀ। ਹੋਰ ਕੋਈ ਕੰਮ ਨਹੀਂ ਕਿਸੇ ਕੋਲੇ, ਸਾਰੇ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਬਸ 24 ਘੰਟੇ। ਮੈਂ ਕਿਹਾ ਤੁਸੀਂ ਇੱਧਰ ਹੀ ਲੱਗੇ ਰਹੋ, ਮੈਂ ਤਾਂ ਲੋਕਾਂ ਵਾਲੇ ਪਾਸੇ ਲੱਗਿਆ ਹੋਇਆ। ਉਹਨਾਂ ਨੂੰ ਕੋਈ ਪੰਜਾਬ ਦੇ ਮੁੱਦਿਆਂ ਦਾ ਫਿਕਰ ਨਹੀਂ, ਉਹਨੂੰ ਸਿਰਫ ਆਪਦੀ ਕੁਰਸੀ ਦਾ ਫਿਕਰ ਹੈ। ਉਹ ਕੁਰਸੀ ਜਿਹਤੇ ਮੈਂ ਬਹਿੰਦਾ ਹੀ ਨਹੀਂ। ਕੁਰਸੀ ਤਾਂ ਬੈਠਾ ਜੇ ਲੋਕਾਂ ਜਾਣ ਤੋਂ ਟਾਈਮ ਮਿਲੇ। ਮੈਂ 2 ਦਿਨ ਨਾ ਜਾਵਾਂ ਨਾ, ਮੈਨੂੰ ਐਂ ਲੱਗਣ ਲੱਗਦਾ ਮੈਂ ਧਰਤੀ ਤੇ ਬੋਝ ਆ ਯਾਰ, ਲੋਕਾਂ 'ਚ ਕਿਉਂ ਨਹੀਂ ਗਏ? ਕੱਲ ਮੈਂ ਤਰਨ ਤਾਰਨ ਸੀ, ਅੱਜ ਮੈਂ ਤੁਹਾਡੇ ਕੋਲੇ ਆ, ਕੱਲ ਨੂੰ ਕਿਤੇ ਹੋਰ, ਤੁਸੀਂ ਦੇਖਦੇ ਰਹੋਗੇ। ਕਿਤੇ ਨਾ ਕਿਤੇ ਪਬਲਿਕ ਨੂੰ ਮਿਲੀਏ, ਲੋਕਾਂ ਨੂੰ ਮਿਲੀਏ। ਅੱਧੇ ਦੁੱਖ ਤਾਂ ਮਿਲਣ ਨਾਲ ਕੱਟੇ ਜਾਂਦੇ ਆ ਜੀ। ਸੁਣਦੇ ਹੀ ਨਹੀਂ ਕੋਈ, ਪਹਿਲਾਂ ਕਿਸੇ ਨੇ ਸੁਣਿਆ ਹੀ ਨਹੀਂ। ਅੱਧੇ ਦੁੱਖ ਤਾਂ ਮਿਲਣ ਨਾਲ ਹੀ ਯਾਰ, ਕਿਸੇ ਨੇ ਸੁਣ ਤਾਂ ਲਿਆ ਯਾਰ। 20-20 ਸਾਲ ਪੁਰਾਣੀਆਂ, 18-18 ਸਾਲ ਪੁਰਾਣੀਆਂ ਪੁਲਿਸ ਵਾਲਿਆਂ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ। ਜੇ ਕਿਤੇ ਟਾਈਮ ਤੇ ਮਿਲੀਆਂ ਹੁੰਦੀਆਂ, ਜਿਹੜੇ ਹੁਣ ਐਸਐਚਓ ਨੇ ਡੀਐਸਪੀ ਬਣੇ ਹੁੰਦੇ ਜੀ, ਜੇ ਟਾਈਮ ਤੇ ਮਿਲੀਆਂ ਹੁੰਦੀਆਂ। ਹੁਣ ਆ ਕੇ ਅਸੀਂ ਫਾਈਲਾਂ ਕਲੀਅਰ ਕਰੀਆਂ ਨੇ। ਅਸੀਂ ਪੁੱਛਿਆ ਅਫਸਰਾਂ ਨੂੰ ਵੀ ਕਿਉਂ ਕਿਉਂ ਰੋਕੀਆਂ ਹੋਈਆਂ ਨੇ ਜਦੋਂ ਡਿਜ਼ਰਵ ਕਰਦੇ ਨੇ? ਬਸ ਜੀ ਕਹਿੰਦੇ ਕੈਪਟਨ ਸਾਹਿਬ ਨੂੰ ਟਾਈਮ ਹੀ ਨਹੀਂ ਮਿਲਿਆ, ਨਾ ਪ੍ਰਕਾਸ਼ ਸਿੰਘ ਬਾਦਲ ਨੂੰ ਟਾਈਮ ਮਿਲਿਆ, ਅਫਸਰਾਂ ਨੇ ਸਾਈਨ ਨਹੀਂ ਕੀਤੇ। ਮੈਂ ਕਿਹਾ ਯਾਰ ਤੁਹਾਨੂੰ ਟਾਈਮ ਨਹੀਂ ਮਿਲਿਆ ਤੇ ਉਹਨਾਂ ਦਾ ਟਾਈਮ ਤਾਂ ਖਤਮ ਕਰਤਾ ਨਾ ਤੁਸੀਂ। ਹੁਣ ਜਾ ਕੇ ਕਿਤੇ ਸਾਡੇ ਧੀਆਂ ਪੁੱਤ ਜਿਹੜੇ, ਇਹ ਵੀ ਆਪਣੀ ਧੀਆਂ ਪੁੱਤ ਨੇ, ਪੁੱਤ ਆਪਣੇ ਭਤੀਜੇ ਚਾਚੇ ਨੇ, ਇਹਨਾਂ ਦੀਆਂ ਤਰੱਕੀਆਂ ਦੀਆਂ ਹੁਣ ਫਾਈਲਾਂ ਕੱਢੀਆਂ ਨੇ, ਹੁਣ ਵੱਡੇ ਵੱਡੇ ਅਫਸਰ ਬਣਨਗੇ। ਥੋੜਾ ਜਿਹਾ ਹੁਣ ਥੋੜਾ ਸਪੀਡ ਵਧਾ ਦਾਂਗੇ, ਚਲੋ ਛੇਤੀ ਬਣਾ ਦਾਂਗੇ। ਸਾਡੀਆਂ ਪਿੰਡਾਂ ਚੋਂ ਕੁੜੀਆਂ ਜੱਜ ਬਣ ਰਹੀਆਂ ਨੇ, ਜੱਜ। ਆ ਦੇਲੇ ਪਿੰਡ ਦੀ ਕੁੜੀ ਹੈ, ਜੱਜ ਲੱਗੀ। ਉਹਦੀ ਦਾਦੀ ਨੂੰ 3 ਦਿਨ ਨੀਂਦ ਨਹੀਂ ਆਈ, ਡਾਕਟਰ ਤੇ ਲੈ ਕੇ ਜਾਣਾ ਪਿਆ। ਕਹਿੰਦੀ ਮੈਨੂੰ ਕੁਝ ਗਲਤ ਜਿਹਾ ਲੱਗਦਾ ਪੁੱਤ, ਐਂ ਜੱਜ ਬਣ ਸਕਦੇ ਆ? ਉਹ ਕਹਿੰਦੇ ਬਣ ਗਈ, ਬਣ ਗਈ। ਕਹਿੰਦੇ ਪੈਸੇ ਤਾਂ ਕੋਈ ਲੱਗੇ ਨਹੀਂ। ਬੇਬੇ ਨੂੰ ਨੀਂਦ ਹੀ ਨਹੀਂ ਆਈ ਚਾਅ 'ਚ। ਸੋ ਅਸੀਂ ਕਦੇ ਸੋਚਿਆ ਨਹੀਂ ਸੀ ਸਾਡੇ ਪਿੰਡਾਂ 'ਚੋਂ ਜੱਜ ਬਣ ਜਾਣਗੀਆਂ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੇ ਮੁੰਡੇ ਬਿਨਾਂ ਰਿਸ਼ਵਤ ਤੋਂ ਪਟਵਾਰੀ ਬਣ ਜਾਣਗੇ, ਡੀਐਸਪੀ ਬਣ ਜਾਣਗੇ। ਮੈਂ ਤੁਹਾਨੂੰ ਫੇਰ ਕਹਿਣਾ, ਪੜ੍ਹੋ ਕੰਪੀਟੀਸ਼ਨ ਦੀਆਂ ਕਿਤਾਬਾਂ, ਲਾਇਬ੍ਰੇਰੀਆਂ ਖੋਲ੍ਹ ਰਹੇ ਹਾਂ ਪਿੰਡਾਂ 'ਚ, ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਪਟਵਾਰੀ ਕਿਵੇਂ ਲੱਗੀਦਾ, ਜੇਈ ਕਿਵੇਂ ਬਣੀਦਾ। ਜੇ ਜੇਈ ਬਣ ਗਏ, ਜੇਈ ਬਣ ਕੇ ਗਾਹਾਂ ਵਾਲੀ ਨੌਕਰੀ ਦੀ ਕਿਤਾਬ ਪੜ੍ਹ ਲਓ। ਕਈਆਂ ਨੇ ਤਿੰਨ ਤਿੰਨ ਨੌਕਰੀਆਂ ਲੈ ਲਈਆਂ ਇੱਕੋ ਸਾਲ 'ਚ, ਪੁਰਾਣੀ ਛੱਡਤੀ, ਵੱਡੀ ਲੈ ਲਈ। ਨੰਬਰ ਲੈ ਆਓ। ਇਹ ਹੋ ਨਹੀਂ ਸਕਦਾ ਕਿ ਤੁਹਾਡੇ 500 ਚੋਂ 490 ਆ ਗਏ, 480 ਵਾਲਾ ਬੰਦਾ ਤੁਹਾਡੇ ਪਿੰਡ ਦਾ ਹੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਦਾ ਕੋਈ ਜਵਾਕ ਜਿਹਦੇ 10 ਨੰਬਰ ਘੱਟ ਸੀ, ਉਹ ਨੌਕਰੀ ਲੈ ਗਿਆ, ਕਿਉਂਕਿ ਉਹਨੂੰ ਮੰਤਰੀ ਜਾਣਦਾ ਸੀ, ਉਹਨੂੰ ਐਮਐਲਏ ਜਾਣਦਾ ਸੀ ਜਾਂ ਉਹਦੇ ਕੋਲੇ ਪੈਸੇ ਸੀ। ਨਾ, 490 ਵਾਲੇ ਨੂੰ ਹੀ ਨੌਕਰੀ ਮਿਲੂਗੀ। ਤੁਹਾਡੇ ਘਰੇ ਚਿੱਠੀ ਆਊ ਸਰਕਾਰ ਦੀ ਕਿ ਆਹ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ, ਆ ਜਾ, ਆ ਕੇ ਬਹਿ ਜਾ। ਤਿੰਨ ਚਾਰ ਮੁੰਡੇ ਮੈਨੂੰ ਇਹੋ ਜਿਹੇ ਮਿਲੇ ਜਦੋਂ ਨੌਕਰੀ ਵੰਡਣ ਸਮਾਰੋਹ ਰੱਖੇ ਉੱਥੇ ਚੰਡੀਗੜ੍ਹ, ਕਹਿੰਦੇ ਜੀ ਕੈਨੇਡਾ ਚਲੇ ਗਏ ਸੀ, ਘਰਦਿਆਂ ਦੀ ਜਦੋਂ ਚਿੱਠੀ ਪੜ੍ਹੀ ਘਰਦਿਆਂ ਨੇ, ਕਹਿੰਦੇ ਸਾਨੂੰ ਦੱਸਿਆ ਕੈਨੇਡਾ ਤੋਂ ਸਿੱਧੇ ਹੀ ਆਇਆ, ਕਹਿੰਦੇ ਇੱਥੇ ਜੇਈ ਲੱਗ ਗਏ ਜੀ, ਇੱਥੇ ਐਸਡੀਓ ਬਣ ਗਏ ਜੀ। ਸੋ ਆਪਾਂ ਹੁਣ ਸਾਰੀ ਦੁਨੀਆ 'ਚ ਅਨਰੈਸਟ ਚੱਲ ਰਿਹਾ ਹੈ, ਸਾਰੀ ਦੁਨੀਆ ਦੇ ਵਿੱਚ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਲੈ ਕੇ ਅਮਰੀਕਾ ਤੱਕ, ਕੈਨੇਡਾ ਤੱਕ, ਕਿ ਇਮੀਗ੍ਰੈਂਟ ਜਿਹੜੇ ਨੇ ਜਾਂ ਬਾਹਰੋਂ ਜਿਹੜੇ ਆਏ ਹੋਏ ਨੇ, ਕੱਢੋ ਇਹਨਾਂ ਨੂੰ ਬਾਹਰ, ਇਹ ਕਿਵੇਂ ਆ ਗਏ ਸਾਡੇ ਕੋਲ, ਐਂ ਕਰਦੇ, ਉਹ ਕਰਦੇ। ਜਾਵਾਂਗੇ ਕਿੱਥੇ ਫਿਰ ਜੇ ਉਹਨਾਂ ਨੇ ਕੱਢਤੇ?